ਪੰਜਾਬ ਟੂਡੇ ਨਿਊਜ਼ ਤੇ ਆਪ ਦਾ ਸਵਾਗਤ ਹੈ ਮੈਂ ਇਕਬਾਲ ਸਿੰਘ ਮੱਤੇਵਾਲ ਮਜੀਠਾ ਨੇੜੇ ਪਿੰਡ ਕਲੀਅਰ ਮੰਗਟ ਵਿਖੇ ਭਾਰਤੀਏ ਪੈਟਰੋਲ ਪੰਪ ਤੇ ਅੱਜ ਦੇਰ ਰਾਤ ਅਣਪਛਾਤੇ ਵਿਅਕਤੀਆਂ ਵੱਲੋਂ ਕੀਤੀ ਅੰਨੇਵਾ ਫਾਇਰਿੰਗ ਫਾਇਰਿੰਗ ਦੌਰਾਨ ਇੱਕ ਕਰਿੰਦਾ ਗੌਤਮ ਦੀ ਛਾਤੀ ਉੱਪਰ ਲੱਗੀ ਗੋਲੀ ਉਸ ਦੀ ਹਸਪਤਾਲ ਜਾਂਦਿਆਂ ਮੌਤ ਹੋ ਗਈ ਜਦਕਿ ਦੂਜਾ ਕਰਿੰਦਾ ਅਮਿਤ ਅਤੇ ਅਰਪਨ ਗੰਭੀਰ ਜ਼ਖਮੀ ਹੋਏ ਹਨ ਮੌਕੇ ਉੱਪਰ ਪ੍ਰਾਪਤ ਕੀਤੀ ਜਾਣਕਾਰੀ ਅਨੁਸਾਰ ਪੈਟਰੋਲ ਪੰਪ ਦੇ ਮਾਲਕ ਜਤਿੰਦਰ ਸਿੰਘ ਲਾਟੀ ਲੰਬੜਦਾਰ ਨੇ ਦੇ ਦੱਸਣ ਅਨੁਸਾਰ ਕੋਸ਼ਣ ਪਛਾਤੀ ਵਿਅਕਤੀ ਤੇਲ ਪਾਉਣ ਵਾਸਤੇ ਪੰਪ 'ਤੇ ਆਏ ਅਤੇ ਜਦ ਪੰਪ ਬੰਦ ਸੀ ਤੇ ਕਰਿੰਦਿਆਂ ਨੇ ਤੇਲ ਪਾਉਣ ਤੋਂ ਇਨਕਾਰ ਕੀਤਾ ਅਣਖਿਆਤੇ ਵਕਤ ਵਿਅਕਤੀਆਂ ਵੱਲੋਂ ਅੰਨਾ ਤੋਂ ਦਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਜਿਸ ਨਾਲ ਗੌਤਮ ਵਾਸੀ ਯੂਪੀ ਦੀ ਛਾਤੀ ਉੱਪਰ ਗੋਲੀ ਲੱਗਣ ਲੱਗੀ ਜਿਸ ਦੀ ਹਸਪਤਾਲ ਜਾਂਦਿਆਂ ਮੌਤ ਹੋ ਗਈ ਦੂਸਰਾ ਕਰਿੰਦਾ ਅਮਿਤ ਜਿਸ ਦੇ ਜਬਾੜੇ ਵਿੱਚ ਗੋਲੀ ਵੱਜੀ ਅਤੇ ਤੀਸਰਾ ਕਰਿੰਦਾ ਅਰਪਣ ਵੀ ਗੋਲੀ ਲੱਗਣ ਨਾਲ ਜ਼ਖਮੀ ਹੋ ਗਿਆ ਇਸ ਦੌਰਾਨ ਡੀਐਸਪੀ ਮਜੀਠਾ ਅਮੋਲਕ ਸਿੰਘ ਅਤੇ ਐਸਐਚਓ ਮਜੀਠਾ ਪ੍ਰਭਜੀਤ ਸਿੰਘ ਨੇ ਸਮੇਤ ਪੁਲਿਸ ਪਾਰਟੀ ਮੌਕੇ ਤੇ ਆ ਕੇ ਸਥਿਤੀ ਦਾ ਜਾਇਜ਼ਾ ਲੈ ਕੇ ਅਗਲੀ ਕਾਰਵਾਈ ਆਰੰਭ ਦਿੱਤੀ ਦਾ ਤੋਂ ਹੋਇਆ ਉਸ ਸੰਬੰਧ ਜਾਣਕਾਰੀ ਦਿਓ ਜੀ 8:00 ਵਜੇ ਦੇ ਕਰੀਬ ਤਿੰਨਾਂ ਪਛਾਤੇ ਵਿਅਕਤੀ ਆਏ ਜਿਹਨਾਂ ਮੂੰਹ ਵੱਧੇ ਆ ਤੇ ਸਿੱਧਾ ਹੀ ਦਫਤਰ ਦੇ ਵਿੱਚ ਆਣ ਕੇ ਤੇ ਉਹਨੂੰ ਮੁੰਡੇ ਨੂੰ ਉਹਨਾਂ ਨੇ ਕਿਹਾ ਵੀ ਤੇਲ ਪਾਉਣਾ ਹੈਗਾ ਪੰਪ ਬੰਦ ਹੋ ਗਿਆ ਮੁੰਡੇ ਨਾਲ ਸਿੱਧੀਆਂ ਗੂੜੀਆਂ ਮਾਰ ਰਹੀਆਂ ਸ਼ੁਰੂ ਕਰਤੀਆਂ ਇੱਕ ਦੀ ਸ਼ਾਦੀ ਚ ਵਜੀ ਆ ਉਹ ਤਾਂ ਪੂਰਾ ਹੋ ਗਿਆ ਤੇ ਜਿਹੜਾ ਦੂਜਾ ਸੀ ਉਹਦੇ ਮੂੰਹ ਚ ਵਜੀ ਆ ਉਹਦੇ ਉਹਦਾ ਚਵਾੜਾ ਜਿਹੜਾ ਹੋ ਗਿਆ ਇਹ ਕਰਕੇ ਜਿਹੜੇ ਆਉ ਸਾਰੇ ਮੁਕਿਓ ਭੱਜ ਗਏ ਸਾਰੇ ਉਹੀ ਕਿਦਾ ਦੇਖਦੇ ਨੇ ਲੁੱਟਖੋ ਦੀ ਨੀਤ ਨਾਲ ਆਏ ਸੀ ਜਾਂ ਬੰਦੇ ਮਾਰਨ ਆਏ ਸੀਗੇ ਨਹੀਂ ਪੈਸੇ ਤਾਂ ਮੰਗੇ ਹੀ ਨਹੀਂ ਲੁੱਟ ਤੇ ਪੈਸੇ ਤੋਂ ਉੱਥੇ ਪੈਸੇ ਨਾਲ ਕੋਈ ਗੱਲ ਨਾਲ ਕੋਈ ਪੈਸਾ ਨਾਲ ਸਿੱਧਾ ਆਉਂਦੇ ਆ ਅਟੈਕ ਹੀ ਕਰਨ ਵਾਲੀ ਗੱਲ ਕੀਤੀ ਹੈ ਜੀ ਆਉਂਦੇ ਆ ਹੀ ਤੁਸੀਂ ਉਹ ਕਿਹੜੇ ਕੋਈ ਵੀ ਵਿਚਾਰੇ ਬੈਠੇ ਸੀ ਉਤਰਾਏ ਉਹ ਜਿਹੜਾ ਪੰਪ ਤੋਂ ਬੰਦ ਕਰਕੇ ਬੈਠੇ ਸੀ ਉਹ ਕੋਵਾਏ ਆ ਸਿੱਧੇ ਉਹਨਾਂ ਹਮਲਾ ਹੀ ਕੀਤਾ ਬਸ ਤੁਸੀਂ ਕਿਦਾਂ ਵੇਖਦੇ ਇਹ ਗੈਂਗਸਟਰ ਦੀਆਂ ਧਮਕੀਆਂ ਵੀ ਆਉਂਦੀਆਂ ਰਹੀਆਂ ਗੈਂਗਸਟਰ ਬਾਹਰ ਆ ਕਿ ਉਹਨਾਂ ਦੇ ਵੱਲੋਂ ਕੂਟਾ ਆ ਕਹਾਰਾ ਕਿ ਜਾ ਕੋਈ ਹੋ ਕੇ ਕਿਸ ਤਰ੍ਹਾਂ ਦੇਣਾ ਵੇਖੋ ਜੀ ਹੁਣ ਇਹ ਪੁਸਤੀ ਜਿਹੜੀ ਆ ਤਰਜੀਹ ਚ ਹੋਊਗੀ ਇਹਨਾਂ ਦੀ ਇਹਦੇ ਵਿੱਚ ਸਾਹਮਣੇ ਆਊਗਾ ਸਾਰਾ ਕੁਝ ਜੋ ਵੀ ਆ ਉਸ ਤੋਂ ਪਤਾ ਲੱਗੂਗਾ ਇਹ ਕੀ ਆ ਜੀ ਪਰ ਬਹੁਤ ਹੀ ਜੋ ਹਾਲਾਤ ਅੱਜ ਖੜੇ ਹੋ ਗਏ ਆ ਕਿਸੇ ਦਾ ਕੋਈ ਜਿੰਨਾ ਜਿਹੜਾ ਬਹੁਤ ਮੁਸ਼ਕਲ ਹਾਲਾਤ ਖੜੇ ਹੋ ਗਏ ਆ ਤੇ ਵੇਖ ਲਓ ਵੀ ਦਿਨ ਦਿਹਾੜੇ ਜ ਜਿਹੜਾ ਇੱਕ ਬੰਦੇ ਦਾ ਕਤਲ ਕਰਤਾ ਤੇ ਦੂਜੇ ਦੇ ਜਿਹੜੀ ਆ ਉਹਦੇ ਉਹਦਾ ਮੂੰਹ ਜਿਹੜਾ ਉਹਦੇ ਉਹਦੇ ਵੀ ਗੋਲੀਆਂ ਬੱਜੀਆਂ ਹਲਕੇ ਦੇ ਸੀਨੀਅਰ ਅਕਾਲੀ ਆਗੂ ਜੇ ਤੁਸੀਂ ਕੋਈ ਇੰਦਾ ਇੰਦਾ ਦਾ ਨਿਸ਼ਾਨਾ ਤੇ ਨਹੀਂ ਬਣਾਇਆ ਨਾਲੇ ਵੀ ਅਕਾਲੀ ਆਗੂਆਂ ਦੇ ਕੋਈ ਹਮਲੇ ਕਰਕੇ ਉਹਨਾਂ ਨੂੰ ਦਹਿਸ਼ਤ ਪੈ ਪੈਦਾ ਕੀਤੀ ਜਾਵੇ ਅਸਲ ਇਹ ਤਾਂ ਪਹਿਲੇ ਪਿਛਲੇ ਹਫਤੇ ਤੋਂ ਵੀ ਜਿਹੜੀਆਂ ਸ਼ਰਿਆ ਵੀ ਵੀਡੀਓ ਆਡੀਓ ਆ ਰਹੀਆਂ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ ਕੋਈ ਚੱਲ ਰਿਹਾ ਸਾਰਾ ਕੁਝ ਜੋ ਕੁਝ ਹਾਲਾਤ ਜੋ ਬਣੇ ਪਏ ਆ ਤੇ ਤੁਹਾਡੇ ਸਾਹਮਣੇ ਦਿਖ ਰਹੇ ਆ ਉਦੇ ਤਹਿਤ ਹੀ ਅੱਜ ਇਹ ਜਿਹੜੀ ਵਾਰਦਾਤ ਹੋਈ ਇੱਥੇ ਸਰਕਾਰ ਤੇ ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਜੀ ਮੰਗ ਇਹ ਆ ਕਿ ਲਾਅਨ ਆਰਡਰ ਨੂੰ ਜਿਆਦਾ ਹੋਰ ਸਖਤ ਕੀਤਾ ਜਾਵੇ ਲੋਕਾਂ ਨੂੰ ਸੇਫ ਬਣਾਇਆ ਜਾਵੇ ਇਸ ਤਰ੍ਹਾਂ ਜਿਹੜੇ ਹਾਲਾਤ ਐ ਕਿ ਤਰ੍ਹਾਂ ਫਿਰ ਜੀਣਾ ਹਾਲਾਤ ਹੋਊ ਕਿ ਤਰ੍ਹਾਂ ਲੋਕ ਜਿਹੜੇ ਘਰਾਂ ਚੋਂ ਬਾਹਰ ਨਿਕਲਣਗੇ ਜਾਂ ਸਾਡੇ ਵਰਗੇ ਬੰਦਿਆਂ ਦੀ ਹਾਲਾਤ ਆ ਆਮ ਬੰਦਿਆਂ ਦੇ ਕੀ ਹਾਲਾਤ ਹੋਣਗੇ ਗੱਡੀਆਂ ਕਲੇਰਾ ਦੇ ਲਾਗੇ ਪਟ્રોલ ਕੰਪਨੀ ਦੇ ਵਾਰਦਾਤ ਹੋਈ ਆ ਉਹਦੇ ਬਦ ਸੰਬੰਧਤ ਕੁਝ ਚੀਜ਼ਾਂ ਨਾ ਚਾਹਦੇ ਤੇ ਅਸੀਂ ਗਵਾਗੇ ਇਹ ਲੋ ਮੌੜਾਂ ਟਾਈਮ ਕਦੇ ਨਾ ਦੇਖਿਆ ਕਿਸੇ ਨੇ ਤੁਸੀਂ 50 ਹਜ਼ਾਰ ਤੋਂ ਉੱਪਰ ਆਸੀ ਨਹੀਂ ਬੰਦੇ ਲੋਕ ਇੱਥੇ ਘਰਾ ਚਲੇ ਜਾਂਦੇ ਨੇ ਇਨਸ਼ਾ ਅੱਲਾਹ ਅਕਸਰਾਂ ਜੰਡੀਗੜ ਬੈਠਿਆਂ ਹੋਣੇ ਆ ਦੇਖ ਲੈ ਮਾਹੌਲ ਦੇਖਣਾ ਇੱਕ ਪੰਪਾ ਸਾਈਡ ਤੇ ਸਾਰਿਆਂ ਨੂੰ ਪਤਾ ਕਿ ਕਿੰਨਾ ਚੱਲਦਾ ਨੁਟਨੀ ਵਾਰ ਦਾ ਪੈਂਦੇ ਬੰਦੇ ਕਤਲ ਦੀ ਨਾੜਾ ਆਈ ਸੀ ਇੱਕ ਨੂੰ ਮਾਰ ਕੇ ਇੱਕ ਮਰਨ ਦੇ ਕਿਨਾਰੇ ਆ ਵਿਚਾਰਾ ਦੂਜਾ ਮਸਾਂ ਬਚ ਗਿਆ ਇੰਸਾਨੀ ਗਰਾਹ ਹਾਲਾਤਾਂ ਨੂੰ ਦੇਖਦੇ ਹੋਏ ਸਰਕਾਰ ਇਸ ਵਾਸਤੇ ਦੇਖ ਕੇ ਕੌਕਾਂ ਵੀ ਜਾਣ ਸਖਸ਼ੇ ਕਰੇ ਆ ਸਾਹਮਣੇ ਰੋਡ ਆ ਤੁਸੀਂ ਖੜ੍ਹ ਜੋ ਇੱਥੇ 6 ਵਜੇ ਤੋਂ ਬਾਅਦ ਬੰਗਾਂ ਨਹੀਂ ਜਾਂਦਾ ਇਹ ਕਾਲੀ ਆਗੂਆਂ ਦੇ ਸਕਾੜਿਆਂ ਦੇ ਤੇ ਇਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ ਇਹਦੇ ਬਾਰੇ ਤੁਸੀਂ ਕੀ ਕਹਿੰਦੇ ਜੀ ਇਸ ਤੇ ਜਨਾ ਬਰੀਕੀ ਨਾਲ ਇਹਦੀ ਤਹਿਕੀਕਾ ਹੋਵੇ ਜੀ ਸਭ ਤੋਂ ਪਹਿਲਾਂ ਤੋਂ ਰੌਲਾ ਚੱਲ ਰਿਹਾ ਵੀ ਕੀ ਕੁਝ ਹੋ ਰਿਹਾ ਮਜੀਠੇ ਜੇ ਜਾਲੇ ਦੋਲੇ ਦੇ ਨਾਲ ਖਿਆਚ ਇਹਦੀ ਤਹਿਕੀਕਾ ਤੋਂ ਚਾਹੀਦੀ ਹੈ ਬਰੀਕੀ ਨਾਲ ਪਹਿਲੇ ਜਿਹੜੀ ਵਾਰਦਾਤਾ ਆ ਉਹਨਾਂ ਦੇ ਸਬੰਧ ਵਿੱਚ ਤੇ ਅਜੇ ਤੱਕ ਕੋਈ ਇਹਨਾਂ ਕੋਲ ਗ੍ਰਿਫਤਾਰੀ ਨਹੀਂ ਹੋਈ ਕੋਈ ਟ੍ਰੇਸ ਨਹੀਂ ਹੋਇਆ ਇਹਦੇ ਬਾਰੇ ਤੁਹਾਨੂੰ ਉਮੀਦ ਹੈਗੀ ਆ ਕੋਈ ਕਰ ਲੈਣਗੇ ਪੁਲਿਸ ਜੇ ਤਾਂ ਉਮੀਦ ਹੀ ਕਰ ਸਕਦੇ ਆ ਜੇ ਪਹਿਲਾਂ ਆਪਾਂ ਬੜੀਆ ਕੀ ਹੋਇਆ ਅਸਲੇ ਕਿਹਾ ਨੇ ਆ ਵੀ ਪੁਲਿਸ ਸਾਰੇ ਜਾਣੇ ਆਪਦਾ ਕੰਮ ਇਮਾਨਦਾਰੀ ਨਾਲ ਕਰਕੇ ਜਿਹੜੇ ਵੀ ਦੋਸ਼ੀ ਬੰਦੇ ਆ ਉਹਨਾਂ ਨੂੰ ਫੜਨ ਤੇ ਇਨਸਾਫ ਦਵਾਇਆ ਜਾ ਸਕੇ ਤਾਂ ਕੋਈ ਨਹੀਂ ਜੀ ਕੇ ਇਹ ਚੱਲੇ ਆ ਜੀ ਲੁਜੇਠਾ ਕਤੂ ਮੰਗਰ ਰੋਡ ਤੇ ਪਾਰਕ ਪੈਟਰੋਲਿੰਗ ਦਾ ਕੰਮ ਪਾ ਸੀ ਟੰਪ ਜਿਹੜਾ ਕਿ 6 ਵਜੇ ਇਹ ਬੰਦ ਹੋ ਗਿਆ ਉਹਨਾਂ ਦੇ ਤਿੰਨ ਬੰਦੇ ਗ੍ਰਿਫਤਾਰ ਅਮੇ ਤੇ ਅਰਥ ਨੂੰ ਉਹ ਬੰਦ ਕਰਕੇ ਸਾਨੂੰ ਆਪਣੇ ਕਮਰੇ ਅਸੀਂ ਜੇ ਜਾਓ ਨਹੀਂ ਤਿੰਨ ਨੌਜਵਾਨ ਇੱਕ ਗੱਡੀ ਚ ਆਇਆ ਜੀ ਇਹਨਾਂ ਲੋਟਸ ਰੋਟਰੀ ਵਾਰਦਾਸ ਪਹਿਲਾ ਦਰਵਾਜ਼ਾ ਖੋਲ੍ਹ ਉਹਨਾਂ ਨੂੰ ਬਹੁਤ ਜ਼ਿਆਦਾ ਲੋਟ ਨੂੰ ਲਾ ਦਿੱਤਾ ਇਹਨਾਂ ਨੇ ਆਪਸ ਦੇ ਵਿੱਚ ਚੌਣ ਖਾਤਰ ਇਹਨਾਂ ਦੇ ਹੱਥਪਾਈ ਹੋਈ ਹੈ ਹੱਥਪਾਈ ਨਾਲ ਜਿਹੜਾ ਉਹਨਾਂ ਕੋਲ 100 ਉਹਦੇ ਨਾਲ ਜਿਹੜੀਆਂ ਗੋਲੀਆਂ ਚੌਣ ਕਰਕੇ ਜਿਹੜੀ ਬਹੁਤ ਹੰਗਰੀ ਡੈਥ ਹੋ ਗਈ ਉਹਦੇ ਐਂਡ ਰਰਪਾਨਾ ਰਰਪਾਨਾ ਬਹੁਤ ਚੰਗਾ ਜਿਹੜਾ ਉਹ ਇੰਜੜਾ ਬਾਕੀ ਜਿਹੜੀ ਮੋੜ ਲਈ ਤੁਸੀਂ ਇਹ ਜਿਹੜੀ ਆਉਣ ਵਾਲਾ ਜੋ ਵੀ ਕੋਈ ਕਟੰਦ ਕੋਈ ਸ਼ਿਕਾਇਤ ਵਗੈਰਾ ਉੱਥੇ ਖੜਿਆ ਇਥੋਂ ਨਹੀਂ ਅਜੇ ਤੱਕ ਨਹੀਂ ਦੀ ਕੈਸ਼ ਵਾਰ ਇਹ ਮੇਰੇ ਠੇਰੀਆ ਜੀ ਲਗਾਤਾਰ ਵਾਰਦਾਤਾ ਹੋ ਰਹੀ ਹੈ ਪਹਿਲਾਂ ਠੇਕੇ ਦੇ ਉੱਤੇ ਹੋਈ ਆ ਬਾਅਦ ਵਿੱਚ ਇੱਕ ਹੋਰ ਹੀ ਆ ਹੁਣ ਤੀਸਰੀ ਲਗਾਤਾਰ ਵਾਰਦਾਤਾ ਹੈ ਜੀ ਇਹਦੇ ਬਾਰੇ ਵਿੱਚ ਕਿਸ ਤਰ੍ਹਾਂ ਤੋਂ ਨਹੀਂ ਦੇਖੋ ਜੀ ਇਹ ਅਰੇ ਯਾਰ ਵਾਰ ਦੱਸ ਤਾ ਆ ਤਾਂ ਮੈਂ ਯਕੀਨ ਦਵਾ ਰਾਂ ਕਿ ਇਹਨੂੰ ਸਿੱਧੀ-ਤੋ-ਸਿੱਧੀ ਅਸੀਂ ਹੱਲ ਕਰਾਂਗੇ ਕਿ ਬਾਕੀ ਮੇਰੀ ਪੋਸਟਿੰਗ ਹੋਈ ਨਾ ਇਹਦੇ 2000 ਦੇਣੇ ਹੋਏ। ਇਹ ਗੈਂਗਸਟਰ ਦਾ ਕੋਈ ਹੋ ਸਕਦਾ ਜਾਂ ਲੁਟੇਰੇ ਆ ਜੀ ਕਿਸ ਕਿਸ ਤਰ੍ਹਾਂ ਤੁਸੀਂ ਜੱਜ ਕਰਦੇ ਜੀ। ਬਹੁਤ ਤਿੰਸ ਦਾ ਵਿਸ਼ਵਾਸ ਜੀ। ਥੋੜਾ ਜਿਹਾ ਡੰਗਾ ਲੱਗੇ ਨੂੰ ਤੰਗੀ ਤਰਾ ਹੋਏ। ਉਹਦੀ ਉਹਦੇ ਬਾਰੇ। ਤੁਹਾਡੀ ਤਸਦੀਕ ਦੇ ਤਰ੍ਹਾਂ ਕਿੱਦਾਂ ਅਜ ਮਜੀਠੇ ਵੱਲੋਂ ਆਏ ਨੇ ਲੁਟੇਰੇ ਕਥੂ ਨੰਗਲ ਸਾਈਡ ਵੱਲੋਂ ਆਏ ਹੋਣਗੇ। ਅਜੇ ਤੱਕ ਇਹ ਵੀ ਨਹੀਂ ਪਤਾ। ਅਜੇ ਤਾਂ ਅਸੀਂ ਆਏ ਹਾਂ।